ਹੀ ਪੁਰਾਣਾ ਰੇਡੀਓ ਚੱਲਦਾ ਨਹੀਂ ਸੀ। ਇਹਨੇ ਫਿਰ ਸਟੂਡੈਂਟ ਟਾਰਗੇਟ ਕਰਨੇ ਸ਼ੁਰੂ ਕੀਤੇ। ਸਟੂਡੈਂਟ ਇੱਥੇ ਸਭ ਤੋਂ ਜ਼ਿਆਦਾ ਸੌਖਾ ਟਾਰਗੇਟ ਆ। ਪਹਿਲਾਂ ਤੁਸੀਂ ਉਹਨਾਂ ਨੂੰ ਗਾਲਾਂ ਦਿਓ ਵਿਚਾਰਿਆਂ ਨੂੰ, ਹਨਾ। ਇਹਨਾਂ ਨੇ ਬਥੇਰੇ ਲੁੱਟਿਆ ਪੰਜਾਬ ਨੂੰ। ਐ ਯਾਰ ਦੁਰ ਫਿੱਟੇ ਮੂੰਹ, ਅੱਜ ਉਹ ਮਦਦ ਕਰ ਰਿਹਾ, ਤੂੰ ਅੱਜ ਉਹਨਾਂ ਨੂੰ ਮਾੜਾ ਕਹੀ ਜਾਂਦਾ, ਭਲਾ ਐਮੀ ਆ ਭਲਾ ਜਾਂ ਦਲਜੀਤ ਆ, ਕੋਈ ਵੀ ਆ, ਵੀ ਵੀ ਐਡਾ ਕੁ ਹਰਾਮੀ ਬੰਦਾ ਯਾਰ, ਇਹਨੇ ਮਾੜਾ ਕਹਿ ਕੇ ਆਪਦਾ ਰੇਡੀਓ ਚਲਾਇਆ। ਇੰਡੀਆ ਵਾਲੇ ਵੀ ਜਾ, ਅੱਛਾ ਤੂੰ ਸਾਰੇ ਦਮਾਲੇ ਵਾਲੇ ਮਾੜੇ ਬਣਾਤੇ ਆ। ਹੁਣ ਬੋਲੂਗਾ ਕੋਈ? ਇਹ ਤਾਂ ਗੋਰਾ ਗਾ, ਇਹ ਕਿਹੜਾ ਪੰਜਾਬੀ ਆ? ਬਾਹਲਾ ਜ਼ਿਆਦੇ ਤੇਜ਼ ਹੋ ਗਿਆ ਮੀਂਹ ਬਾਬੇ, ਦੇਖਿਆ ਮੁੜ ਕੇ ਦਾਗ ਵੀ ਨਹੀਂ ਪੈਂਦੇ ਆ, ਦੇਖਿਓ ਜਾ ਕੇ ਭੱਜਿਆ ਫਿਰਦਾ। ਲੈ। ਉਹੀ ਕੰਮ ਹੋਇਆ, ਕਹਿੰਦੇ ਜੀ ਦਾ ਡਰ ਸੀ ਬਾਬਿਓ। ਤੇ ਤੁਸੀਂ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਕੀਤਾ ਨਹੀਂ ਹਜੇ ਵੀ। ਤੇ ਇੱਕ ਨਾ ਜਿਹੜਾ ਨੇ ਕੀਤਾ, ਨਾਲ ਦੀ ਨਾਲ ਬੈਲ ਆਈਕਨ ਲਾਜ਼ਮੀ ਨੱਪ ਦਿਆ ਕਰੋ, ਫਿਰ ਵੀਡੀਓ ਦਾ ਨਾ ਮੈਸੇਜ ਆ ਜਾਂਦਾ ਤੁਹਾਡੇ ਕੋਲੇ, ਨਾਲ ਦੀ ਨਾਲ ਘੰਟੀ ਜੀ ਪ੍ਰੈਸ ਕਰ ਦਿਆ ਕਰੋ। ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੇ ਕਮੈਂਟ ਕਰਨਾ ਤਾਂ ਭੁੱਲਣਾ ਹੀ ਨਹੀਂ। ਕਮੈਂਟ ਕਰਕੇ ਆਪਦੀ ਰਾਏ ਜ਼ਰੂਰ ਦਿਆ ਕਰੋ, ਵਧੀਆ ਲੱਗਦਾ ਗਾ। ਮੇਰਾ ਜੋ ਟਾਈਮ ਲੱਗਦਾ ਹੁੰਦਾ ਮੈਂ ਰਿਪਲਾਈ ਕਰ ਦਿੰਦਾ ਹੁੰਦਾ। ਪਹਿਲੀ ਗੱਲ ਤੁਹਾਡਾ ਮੈਂ ਵੀਡੀਓ 'ਚ ਵੀ ਰਿਪਲਾਈ ਕਰ ਦਿੰਦਾ ਹੁੰਦਾ, ਕੋਈ ਉੱਦਾਂ ਦਾ ਕਮੈਂਟ ਹੋਵੇ ਤਾਂ ਜਿਹੜਾ ਉੱਥੇ ਨਹੀਂ ਲੋਟ ਆਉਂਦਾ ਹੁੰਦਾ। ਹਾਂਜੀ, ਕਿਆ ਹਾਲ ਚਾਲ ਆ? ਤੇ ਮੁੰਡਿਓ, ਦੁਪਹਿਰ ਦੇ ਵੱਜਣ ਵਾਲੇ ਆ ਬਾਰਾਂ, ਵਿਨੀਪੈਗ ਦੇ ਗਿਆਰਾਂ। ਲੋਡ ਨਹੀਂ ਮਿਲਿਆ, ਡਿਲੀਵਰੀ ਤਾਂ ਕਰਤੀ ਸੀ ਆਪਾਂ ਛੇ ਕੁ ਵਜੇ, ਡੌਗ ਤੇ ਲਾਤਾ, ਨਹੀਂ ਸਾਢੇ ਕੁ ਛੇ ਮੈਨੂੰ ਲੱਗਦਾ, ਸੱਤ ਕੁ ਵਜੇ ਨੂੰ ਵਿਹਲੇ ਹੋ ਗਏ ਸੀਗੇ। ਆ ਹੁਣੀ ਅੱਧਾ ਪੌਣਾ ਘੰਟਾ ਹੋ ਗਿਆ ਉਦੋਂ ਉੱਠਿਆਂਗਾ। ਹਜੇ ਤਾਂ ਲੋਡ ਤਾਂ ਆਇਆ ਨਹੀਂ, ਨੌ ਕੁ ਕਿਲੋਮੀਟਰ ਤੇ ਨਾ ਫਲੈਂਗ ਜੇ ਹੈਗਾ। ਮੇਰਾ ਇਰਾਦਾ ਹੈਗਾ, ਮੈਂ ਕਿਹਾ ਉੱਧਰ ਚੱਲਦੇ ਆ, ਨਾਲ ਤਾਂ ਟਰੱਕ ਟਰੁੱਕ ਸਾਫ਼ ਕਰ ਲਾਂਗੇ ਉੱਥੇ ਤੇ ਨਾਲੇ ਸ਼ਾਵਰ ਸ਼ੂਵਰ ਲੈ ਲਾਂਗੇ, ਜੇ ਲੋਡ ਆ ਗਿਆ ਉੱਥੋਂ ਤੁਰ ਪਾਂਗੇ, ਉੱਧਰ ਚੱਲਦੇ ਆ। ਇੱਥੇ ਤਾਂ ਯਾਰ ਮੈਂ ਉਹ ਸਾਈਡ ਜੀ ਤੇ ਖੜਾਂਗਾ, ਮੁੜ ਕੇ ਐਵੇਂ ਇਹ ਤੰਗ ਕਰਕੇ ਨਾ ਹੀ ਵਾਸ਼ਰੂਮ ਆ ਇੱਥੇ ਨਾ, ਤੰਗ ਹੋਈ ਜਾਂਦਾ ਐਵੇਂ, ਉੱਧਰ ਹੀ ਚੱਲਦਾ ਆ। ਸਾਰਾ ਨੌ ਕਿਲੋਮੀਟਰ, ਨੌ ਤੇ ਇੱਕ ਦੋ ਕਿਲੋਮੀਟਰ ਦੇ ਵਿੱਚ ਵਿੱਚ ਨਾ ਦੋ ਫਲੈਂਗ ਜੇ ਹੈਗੇ ਆ ਉੱਥੇ, ਉੱਧਰ ਚੱਲਦੇ ਆ। ਸਤਿਨਾਮ ਵਾਹਿਗੁਰੂ, ਸੱਚੇ ਪਾਤਸ਼ਾਹ ਸੁੱਖ ਰੱਖਿਓ। ਐਂ ਬਹੁਤ ਔਖਾ ਹੋ ਜਾਂਦਾ ਗਾ ਨਾ। ਇੱਕ ਤਾਂ ਲੋਕੇਸ਼ਨ ਨਵੀਂ ਆ, ਚੱਲ ਇੰਨਾ ਵੀ ਨੇੜੇ ਹੈਗਾ।
Turn left on Stoutfield East Drive.
ਮੈਨੂੰ ਇਹ ਸ਼ੱਕ ਆ ਗਾ ਤੇ ਫਸਟ ਟਾਈਮ ਆਏ ਆਪਾਂ ਤੇ ਵੀ ਮੈਨੂੰ ਇਹ ਲੱਗਦਾ ਵੀ ਇਹ ਸਾਲਾ ਪੇ ਨਾ ਹੋਣਾ ਪਾਰਕਿੰਗ ਆ ਫਲੈਂਗ ਜੇ ਤੇ ਮੋਸਟਲੀ ਰਿਜ਼ਰਵ ਪਾਰਕਿੰਗ ਹੁੰਦੀ ਆ।
ਫਿਰ ਉਹਦੇ ਵਾਲੀ ਨਾ ਕਰੀ, ਇੱਕ ਗੋਰਾ ਕਿ ਕਾਲਾ ਉਹ ਕਰਦਾ ਹੁੰਦਾ, ਉਹ ਕੀ ਕਰਦਾ, ਉਹ ਲਾ ਫਿਰਦਾ ਰਹਿੰਦਾ ਹਨਾ, ਜਿਵੇਂ ਅੰਦਰ ਕੋਈ ਸਟੋਰ ਹੁੰਦਾ ਮੈਕੜੀ ਵਗੈਰਾ। ਤੇ ਜੇ ਮੈਨੂੰ ਲੱਗਦਾ ਇਹਨਾਂ ਦਾ ਕੋਈ ਰੂਲ ਆਪਾਂ ਨੂੰ ਤਾਂ ਉਹਦੀ, ਮੈਨੂੰ ਤਾਂ ਐਵੇਂ ਕਹਿੰਦਾ ਉਹਦੀ ਵੀਡੀਓ ਤੋਂ ਆਈਡੀਆ ਹੋਇਆ ਤੇ ਵੀ ਜੇ ਤੁਸੀਂ ਬਾਏ ਕੀਤਾ ਕੁਛ ਉੱਥੋਂ ਦਸ ਵੀਹ ਡਾਲਰਾਂ ਦਾ ਤੇ ਉਹ ਲਾ ਦਿਓ ਇੱਥੇ ਮੂਹਰੇ, ਤੇ ਤੁਹਾਡੇ ਟਰੱਕ ਦੇ ਮੂਹਰੇ ਨਹੀਂ ਪੱਥਰ ਰੱਖਦੇ ਵੀ ਟੋਹ ਵਾਲਾ ਕੰਮ।
In six hundred meters, turn left on Stoutfield West Drive.
ਉਹ ਵੀ ਵਧੀਆ ਮੇਰੇ ਹਿਸਾਬ ਨਾਲ ਸਕੀਮ ਉਹਦੀ, ਜੇ ਉਹ ਪਰਚੀ ਮੂਹਰੇ ਲਾ ਦਿੰਦਾ ਉੱਥੋਂ ਲੱਭ ਕੇ ਕਿਤੋਂ ਤੇ ਉਹ ਲਾ ਦਈਏ। ਬਾਕੀ ਚੱਲ ਦੇਖਦੇ ਆ, ਆਪਾਂ ਤਾਂ ਨਹੀਂ ਇਹ ਜਿਹੀ ਹਰਕਤ ਕਰਦੇ, ਨਾ ਹੀ ਆਪਾਂ ਨੂੰ ਢੰਗ ਆ ਐਵੇਂ ਕਹਿੰਦਾ। ਇੱਥੇ ਦੋ ਆਹ ਪਾਇਲਟ ਤੇ ਟਰੱਕ ਸਟਾਪ ਸ਼ੋਅ ਕਰਦਾ ਸੀ ਲਾਭ ਤੇ। ਮੈਂ ਪਹਿਲੇ ਤੇ ਜਾਣ ਲੱਗਾ, ਮੈਂ ਕੁਦਰਤੀ ਨਿਗਾਹ ਮਾਰ ਲਈ ਹਨਾ, ਉਹ ਤਾਂ ਬੰਦ ਹੋਇਆ ਹੋਇਆ ਸੀਗਾ, ਮੰਨ ਲਓ ਉੱਥੇ ਕੁਝ ਵੀ ਨਹੀਂ ਹੈਗਾ ਸੀ। ਤੇ ਨਾਲ ਹੀ ਆ ਸੀਗਾ ਕਿਲੋਮੀਟਰ ਦੇ ਵਿੱਚ ਵਿੱਚ। ਇੱਥੇ ਆਉਣ ਲੱਗੇ ਨੇ, ਉਹ ਮੂਹਰੇ ਸੀਗੀ ਮੈਕਡੋਨਲਡ ਦੀ ਪਾਰਕਿੰਗ, ਮੈਂ ਉੱਤੇ ਚਲਾ ਗਿਆ, ਉੱਥੇ ਲਿਖਿਆ ਸੀ ਸਾਲਾ ਪੇ ਕਰੋ। ਹੁਣ ਆਏ ਤੇ ਇੱਕ ਸੌ ਵੀਹ ਕੇ ਚਾਲੀ ਪਾਰਕਿੰਗ ਹੈਗੀਆਂ ਆਹ ਵਾਲੇ ਤੇ ਪਾਇਲਟ ਤੇ ਫਲਾਈਂਗ ਤੇ, ਉਹਨਾਂ ਚੋਂ ਮੈਨੂੰ ਇੱਕ ਲੱਭੀ ਆ ਜਾਂ ਇੱਕ ਅੱਧੀ ਰਿਜ਼ਰਵ ਵਾਲੀ ਖਾਲੀ ਪਈ ਸੀ, ਤੇ ਨਹੀਂ ਸਾਰੀਆਂ ਫੁੱਲ ਸੀਗੀਆਂ, ਤੁਸੀਂ ਹਿਸਾਬ ਲਾ ਲਓ। ਤੇ ਦਿਨ ਆਗਾ ਤੇ ਦਿਨੇ ਆਹ ਹਾਲ ਆ ਤੇ ਰਾਤ ਨੂੰ ਇੱਥੇ ਕੀ ਹੁੰਦਾ ਹੋਊ, ਆਹ ਤੁਹਾਡੇ ਸਾਹਮਣੇ ਹੀ ਆ ਬਾਕੀ। ਪਰ ਬਈ ਪਾਰਕਿੰਗ ਆ ਨਾ ਜਿੱਥੇ ਹੁਣ ਜਿੱਥੇ ਮੈਂ ਟਰੱਕ ਲਗਾ, ਐਡਾ ਕੁ ਗੰਦਾ ਮੁਸ਼ਕ ਮਾਰਦਾ, ਕਿਉਂਕਿ ਲੋਕ ਨਾ ਉੱਥੇ ਵਾਸ਼ਰੂਮ ਵੂਸ਼ਰੂਮ ਕਰੀ ਜਾਂਦੇ ਆ ਰਾਤ ਨੂੰ, ਜਿਵੇਂ ਟਰੱਕ ਦੇ ਸੰਨ ਚ ਵੜ ਵੜ ਕੇ ਬਾਹਲਾ ਬੁਰਾ ਹਾਲ ਕੀਤਾ ਪਿਆ ਉੱਥੇ। ਮੈਂ ਕਿਹਾ ਚੱਲ ਅੰਦਰ ਜਾ ਕੇ ਆਉਣਾ, ਗੇੜਾ ਗੂੜਾ ਕੱਢ ਕੇ ਆਉਣਾ ਨਾਲੇ। ਆਹ ਦੇਖੋ ਚਾਰੇ ਪਾਸੇ ਪਾਰਕਿੰਗ ਆ ਜਾਂਦੇ, ਉਹ ਰੋਡ ਦੇ ਦੂਜੇ ਪਾਸੇ ਹਾਈਵੇ ਦੇ ਜਿਹੜਾ ਬੰਦ ਹੈਗਾ, ਉਹਦੇ ਸਾਹਮਣੇ ਬਲੂ ਵੇਕਣ ਵੀ ਹੈਗਾ ਉੱਥੇ ਟਰੱਕ ਵਾਸ਼। ਐ ਡੰਡੇ ਕਿਵੇਂ ਖੜੇ ਆ ਲਾਈਨ 'ਚ। ਮੁਸ਼ਕਲ ਲੱਗਦਾ ਲੋਡ ਦਾ ਕੰਮ ਤਾਂ ਮੈਨੂੰ, ਕਿਉਂਕਿ ਇੰਨਾ ਟਾਈਮ ਹੋ ਗਿਆ ਹਜੇ ਤਾਈਂ ਤਾਂ ਮਿਲਿਆ ਨਹੀਂ, ਇਹ ਤੋਂ ਬਾਅਦ ਕੀ ਮਿਲਣਾ ਹੈਗਾ। Welcome. Hi driver lounge sticker ਵੀ ਕਟਾ ਸਕਦੇ ਹੋ ਤੁਸੀਂ, ਦੋ ਸ਼ੋਪਾਂ ਨੇ, ਕੋਈ ਵੀ ਲਵਾਉਣਾ। ਇਹਨਾਂ ਦੇ ਨਾ ਆਹ ਸੂਪ ਬਹੁਤ ਘੈਂਟ ਹੁੰਦੇ ਆ, ਦੋ ਤਾਂ ਮੁੱਕ ਵੀ ਗਏ ਜਿਹੜੇ ਚੱਜ ਦੇ ਸੀ ਮੈਨੂੰ ਲੱਗਦਾ, ਹਾਂ ਉਹਦਾ ਖਤਮ ਹੋ ਗਏ। ਬਹੁਤ ਐਂਡ ਹੁੰਦਾ ਆਹ ਵਾਲਾ ਜਿਹੜਾ ਛਾਪਿਆ ਹੋਇਆ ਨਾ, ਪਾਇਲਟ ਤੇ ਹੁੰਦੇ ਆ ਇਹ ਸਿਰਫ, ਹੋਰ ਨਹੀਂ ਕਿਸੇ ਤੇ। ਟਰਾਈ ਕਰਕੇ ਦੇਖਿਓ। ਨਹੀਂ, ਦੂਜਾ ਸੂਪ ਤਾਂ ਹੈ ਨਹੀਂ ਸੀ, ਆਹ ਸਬਜ਼ੀਆਂ ਵਾਲਾ। ਇਹਦੇ 'ਚ ਨਾ ਕੁੱਕੀਆਂ ਜਿਹੀਆਂ ਪਾ ਲਓ ਬਾਈ, ਵਿੱਚ ਕਾਲਾ ਮਿਰਚਾਂ, ਨੂਣ, ਐਡਾ ਕੁ ਸਿਰਾ ਬਣ ਜਾਂਦਾ, ਨਾਲ ਕੌਫੀ। ਤੇ ਇਹ ਬਹੁਤ ਸਵਾਦ ਲੱਗਦੇ ਆ, ਕਰੰਚੀ ਕਰੰਚੀ ਜਿਹਾ ਬਣ ਜਾਂਦਾ ਇਹ ਵਾਲਾ। ਇਹ ਹਰ ਇੱਕ ਥਾਂ ਬਣਾਇਆ ਹੋਇਆ ਇਹਨਾਂ ਨੇ, ਬਹੁਤ ਘੈਂਟ ਆ। ਤੇ ਅਸੀਂ ਇੱਥੇ ਆਏ ਬੈਠੇ ਆ, ਲੋਡ ਆਇਆ ਹੋਇਆ ਗ੍ਰੈਂਡ ਰੈਪਿਡ ਵਾਲਾ, ਤੇ ਕੱਲ੍ਹ ਦੀ ਪਿਕਅਪ ਆ ਸ਼ਾਮ ਦੀ। ਉਹ ਕਈ ਵਾਰੀ ਪਹਿਲਾਂ ਵੀ ਕਰ ਦਿੰਦੇ ਹੁੰਦੇ, ਉੱਥੇ ਜਾਂਦੇ ਆ, ਜੇ ਕਰਤਾ ਠੀਕ ਆ, ਨਹੀਂ ਕੀਤਾ ਤਾਂ ਵੀ ਠੀਕ ਆ, ਉੱਧਰ ਨੂੰ ਚੱਲਦੇ ਆਂਗੇ। ਮੈਂ ਇੱਥੋਂ ਸ਼ਾਵਰ ਸ਼ੂਵਰ ਲੈ ਕੇ, ਮੈਂ ਤਾਂ ਹੀ ਮੈਂ ਕਿਹਾ ਰਾਹ 'ਚ ਕੱਢਦੇ ਫਿਰਾਂਗੇ, ਇੱਥੋਂ ਸ਼ਾਵਰ ਲੈ ਕੇ ਤੁਰਦੇ ਆ, ਜੇ ਕਰਤਾ ਤਾਂ ਵੀ ਠੀਕ ਆ। ਤਾਂ ਕਰਕੇ ਉਹ ਟਰੇਲਰ ਨਾ ਬਾਸ਼ ਹੀ ਮੰਗਦੇ ਹੁੰਦੇ ਆ, ਤਾਂ ਕਰਕੇ ਉਹਨੂੰ ਮੈਂ ਹੁਣ ਕਲੀਨ ਕਰਕੇ ਪਾਣੀ ਪੂਣੀ ਮਾਰ ਕੇ ਆਇਆ। ਹੁਣ ਜਾ ਕੇ ਮੁੜਕਾ ਸੁੱਕਿਆ, ਹੁਣ ਬਸ ਸ਼ਾਵਰ ਮਿਲ ਜੇ ਯਾਰ। ਹੁਣ ਜਿਵੇਂ ਆਹ ਹੈਗਾ ਪਿਛਲੇ ਪੰਜ ਮਿੰਟਾਂ ਦਾ ਉਹ ਬੰਦਾ ਆਇਆ ਨਹੀਂ, ਦਸ ਮਿੰਟਾਂ ਦਾ ਟਾਈਮ ਹੁੰਦਾ ਹਨਾ, ਤੇ ਇਹ ਪਤਾ ਨਹੀਂ ਕਿੱਥੇ ਬੈਠੇ ਨੇ, ਬੁੱਕ ਕੀਤਾ ਵਾ ਜਿਹੜਾ ਸ਼ਾਵਰ ਹੀ ਨਹੀਂ ਉਹ ਆਇਆ। ਚਲ ਬੈਠੇ ਆ। ਬਾਰਾਂ ਨੰਬਰ ਸ਼ਾਵਰ ਮਿਲ ਗਿਆ, ਉਹ ਜਿਹੜਾ ਕਿਸੇ ਕੋਈ ਆਇਆ ਨਹੀਂ ਸੀ ਨਾ ਫੋਨ ਦਾ, ਉਹ ਮਿਲ ਗਿਆ। ਇੱਧਰੋਂ ਸ਼ੁਰੂ ਹੁੰਦੇ ਆ। ਬਾਰਾਂ ਨੰਬਰ ਕਿੱਥੇ ਆ? ਲੈ, ਬਾਰਾਂ ਇੱਧਰ ਹੀ ਰਹਿ ਗਿਆ ਸੀ। ਇਕਿਆਲੀ ਇਕਿਆਲੀ ਕਿੰਨਾ? Three four nine. ਹੂੰ ਖੁੱਲ ਗਿਆ, ਖੁੱਲ ਗਿਆ। ਵਾਹ ਬਾਬੇ, ਸ਼ਾਵਰ ਹੀ ਬੜੇ ਡਬਲ ਆ ਇਹਨਾਂ ਨੇ ਤਾਂ। ਲੈ, ਕਿਉਂ ਇੱਧਰ ਵੀ ਤੇ ਇੱਧਰ ਮੈਂ ਹੂੰ। ਮੇਰੇ ਕੋਲ ਸਾਢੇ ਤਿੰਨ ਹੋ ਗਿਆ ਤੇ ਸਾਢੇ ਚਾਰ ਸੌ ਕਿਲੋਮੀਟਰ ਆਪਾਂ ਨੂੰ ਪਿਕਅਪ ਲੋਕੇਸ਼ਨ ਆ ਮਿਸ਼ੀਗਨ ਵਾਲੀ ਹੈ ਨਾ। ਤੇ ਮੈਂ ਤੁਰਦੇ ਸੀ ਤੇ ਮੈਂ ਚੱਲ ਚਾਹ ਚੂ ਪੀ ਕੇ ਤੁਰਦੇ ਆ ਨਾ, ਸ਼ਾਵਰ ਸ਼ੂਵਰ ਆਪਣਾ ਡਨ ਹੋ ਗਿਆ ਸੀ ਸਾਰਾ ਕੁਝ। ਮੈਂ ਇੱਕ ਚੀਜ਼ ਆ ਬਾਈ, ਟਰੱਕ 'ਚ ਨਾ ਏਸੀ ਦਾ ਆਪਦਾ ਹੀ ਨਜ਼ਾਰਾ। ਹੁਣ ਮੰਨ ਲਓ ਨਾ ਚੱਲਦਾ ਹੁੰਦਾ, ਬੁਰਾ ਹਾਲ ਹੋਇਆ ਬਣਾ, ਕਿਉਂਕਿ ਇੱਥੇ ਗਰਮੀ ਬਹੁਤ ਹੁੰਦੀ ਆ। ਤੇਤੀ ਆ ਗਿਆ ਪਲੱਸ 'ਚ। ਮੈਂ ਨਾ ਚਾਹ ਪੀਂਦਾ ਬੈਠਾ ਟਿਕਟੌਕ ਚਲਾਈ ਜਾਂਦਾ ਸੀਗਾ, ਦੇਖੀ ਜਾਂਦਾ ਸੀ। ਸਾਡੇ ਨਾ ਇੱਥੋਂ ਦਾ ਇੱਕ ਉਹ ਹੈਗਾ ਹੈਗਾ ਆਪਣਾ ਰੇੜਗੇ ਵਾਲਾ ਹੈਗਾ, ਬਰੈਂਪਟਨ ਦਾ ਕਿ ਟੋਰਾਂਟੋ ਦਾ ਹੈਗਾ, ਪੱਡਾ।
ਜਦੋਂ ਨਾ ਅੱਜ ਤੋਂ ਮਤਲਬ ਦੋ ਤਿੰਨ ਸਾਲ ਪਹਿਲਾਂ ਦੀ ਗੱਲ ਆ ਜੀ, ਉਹ ਬਾਸੀ ਦਾ ਸ਼ੋਅ ਸਿਖਰਾਂ ਤੇ ਹੁੰਦਾ ਸੀਗਾ ਹਨਾ, ਉਹ ਮੁੱਦੇ ਜਿਹੇ ਲਿਆਉਂਦਾ ਹੁੰਦਾ ਸੀ ਵੀ ਕੁੜੀ ਮੁੱਕਰ ਗਈ, ਮੁੰਡਾ ਮੁੱਕਰ ਗਿਆ। ਇਹ ਬੰਦੇ ਨੇ, ਇਹਦਾ ਹੀ ਪੁਰਾਣਾ ਰੇਡੀਓ ਚੱਲਦਾ ਨਹੀਂ ਸੀ, ਇਹਨੇ ਫਿਰ ਸਟੂਡੈਂਟ ਟਾਰਗੇਟ ਕਰਨੇ ਸ਼ੁਰੂ ਕੀਤੇ। ਸਟੂਡੈਂਟ ਇੱਥੇ ਸਭ ਤੋਂ ਜ਼ਿਆਦਾ ਸੌਖਾ ਟਾਰਗੇਟ ਆ। ਪਹਿਲਾਂ ਤੁਸੀਂ ਉਹਨਾਂ ਨੂੰ ਗਾਲਾਂ ਦਿਓ ਵਿਚਾਰਿਆਂ ਨੂੰ ਹਨਾ, ਤੇ ਉਹ ਐਡੇ ਭੋਲੇ ਆ, ਮੁੜ ਕੇ ਤੁਸੀਂ ਮਾੜੀ ਜਿਹੀ ਉਹਨਾਂ ਦੇ ਪੱਖ ਦੀ ਗੱਲ ਕਰ ਦੋ, ਮਗਰ ਵੀ ਲੱਗ ਜਾਂਦੇ ਆ। ਇਹ ਬੰਦੇ ਨੇ ਵਿਚਾਰੇ ਉਹ ਸਟੂਡੈਂਟ ਟਾਰਗੇਟ ਕੀਤੇ, ਪਹਿਲਾਂ ਉਹਨਾਂ ਨੂੰ ਗਾਲਾਂ ਦਿੱਤੀਆਂ ਹਨਾ, ਹੋਰ ਫਿਰ ਉਧਰੋਂ ਵੀ ਗੱਲ ਬਣਦੀ ਲੱਗੀ, ਫਿਰ ਇਹਨੇ ਸਿੱਧੂ ਮੂਸੇਵਾਲਾ ਸ਼ੁਰੂ ਕੀਤਾ ਹਨਾ, ਤੇਰੀ ਮੈਂ ਇੱਕ ਮਿੰਟ 'ਚ ਜ਼ਮੀਨ ਖਰੀਦ ਲੂੰ, ਐਂ ਕਰ ਲੂੰ। ਇਹਨੇ ਵੀ ਕਹਿਣ ਦਾ ਮਤਲਬ ਬਕਵਾਸ ਕਰ ਕਰਕੇ ਆਪਦਾ ਰੇਡੂਆ ਚਲਾ ਲਿਆ। ਹੁਣ ਇਹ ਟਿਕਟੌਕ ਤੇ ਲਾਈਵ ਹੋਇਆ ਹੋਇਆ ਹੁੰਦਾ ਨਾਲ ਹਨਾ, ਨਾਲ YouTube ਤੇ, ਪਤਾ ਨਹੀਂ ਮੈਂ ਤਾਂ ਇਹਨੂੰ ਟਿਕਟੌਕ ਤੇ ਹੀ ਦੇਖਿਆ ਐਵੇਂ ਕਹਿੰਦਾ। ਚੱਲ ਠੀਕ ਆ, ਤੂੰ ਕਰ ਲਿਆ। ਹੁਣ ਇਹ ਐਡਾ ਕੁ ਕੁੱਤਾ ਬੰਦਾ ਸਾਲਾ, ਹੁਣ ਉਹ ਐਮੀ ਵਿਰਕ ਕਰਕੇ ਨੇ ਜੋ ਉੱਥੇ ਮਦਦ ਕਰ ਰਹੇ ਆ ਉਹਨਾਂ ਨੂੰ ਕਹਿ ਰਿਹਾ, ਇਹ ਹੁਣ ਕਹਿ ਰਹੇ ਆ, ਇਹ ਰਲ ਕੇ ਕਹਿ ਰਹੇ ਆ ਪੱਤਰਕਾਰਾਂ ਨਾਲ, ਇਹਨਾਂ ਨੇ ਕੁਛ ਨਹੀਂ ਦੇਣਾ, ਇਹਨਾਂ ਦੇ ਚਾਰ ਕੁ ਸਾਲ ਹੁੰਦੇ ਆ, ਇਹ ਖਤਮ ਹੋ ਜਾਣਗੇ, ਤੇ ਇਹ ਦਾ ਇਹਨਾਂ ਨੇ ਬਥੇਰੇ ਲੁੱਟਿਆ ਪੰਜਾਬ ਨੂੰ। ਐ ਯਾਰ ਦੁਰ ਫਿੱਟੇ ਮੂੰਹ, ਅੱਜ ਉਹ ਮਦਦ ਕਰ ਰਹੇ ਆ, ਤੂੰ ਅੱਜ ਉਹਨਾਂ ਨੂੰ ਮਾੜਾ ਕਹੀ ਜਾਂਦਾ, ਭਲਾ ਐਮੀ ਆ ਭਲਾ ਜਾਂ ਦਲਜੀਤ ਆ ਕੋਈ ਵੀ ਆ। ਵੀ ਕਹਿਣ ਦਾ ਮਤਲਬ ਇਹ ਬੰਦੇ ਦਾ ਕੰਮ ਇਹ ਆ, ਜਿੱਧਰ ਨੂੰ ਸਾਰੇ ਇੱਕ ਪਾਸੇ ਨੂੰ ਆ, ਇਹਨੇ ਉਦੋਂ ਕੰਮ ਦੇ ਉਲਟ ਹੋ ਕੇ ਖੜਨਾ। ਕਾਹਦੀ ਖਾਤਰ? ਵਿਊਆਂ ਦੀ ਖਾਤਰ। ਵੀ ਸਾਲਿਆ ਦੱਲਿਆ, ਤੂੰ ਵੀ ਤਾਂ ਵਿਊਆਂ ਦੀ ਖਾਤਰ ਹੀ ਕਰ ਰਿਹਾ। ਟਿਕਟੌਕ ਤੇ ਲਾਈਵ ਕਾਹਤੋਂ ਹੁੰਨਾ, ਕਾਹਤੋਂ ਕਰਦਾ, ਟੈਪ ਟੈਪ ਕਰੋ, ਫਲਾਨਾ ਕਰੋ। ਟਿਕਟੌਕ ਤੇ ਤੂੰ ਗੈਸਟ ਚੱਕਦਾ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ, ਸਾਰਿਆਂ ਨੂੰ ਪਤਾ ਉਹ ਸਿਰੇ ਦੇ ਹਰਾਮੀ ਆ, ਸਿੱਖ ਵਿਰੋਧੀ ਬੰਦੇ ਆ, ਠੀਕ ਆ, ਸਿੱਖੀ ਦਾ ਵਿਰੋਧ ਕਰਨ ਵਾਲੇ ਆ। ਮੈਂ ਵੀਡੀਓ ਪਾਉਣ ਲੱਗ ਗਿਆ ਨਾ ਤਾਂ ਮੈਂ ਤੜਫਾ ਦੂੰਗਾ ਮੈਂ ਹਨਾ, ਕਾਹਨੂੰ ਕਾਹਨੂੰ ਹਨਾ। ਤੇ ਵੀ ਇਹ ਐਡਾ ਕਿ ਹਰਾਮੀ ਬੰਦਾ ਯਾਰ, ਇਹਨੇ ਮਾੜਾ ਕਹਿ ਕੇ ਆਪਦਾ ਰੇਡੂਆ ਚਲਾਇਆ। ਇੰਡੀਆ ਵਾਲੇ ਵੀ ਜਾਣਦੇ ਹੋਣਗੇ ਪੱਡੇ ਨੂੰ ਇਹਨੂੰ। ਇਹ ਬੰਦੇ ਤੇ ਇੱਕ ਪੈਸੇ ਦਾ ਯਕੀਨ ਨਹੀਂ। ਤੂੰ ਕੀ ਮਦਦ ਕੀਤੀ ਆ ਬਈ ਪੰਜਾਬ ਦੀ? ਹੁਣ ਗੱਲਾਂ ਹੀ ਕੀਤੀਆਂ ਤੂੰ, ਹੋਰ ਕੀ ਕੀਤਾ ਦੱਸ ਦੇ। ਜੇ ਤੂੰ ਹਾਂ ਦਾ, ਜਿਹੜਿਆਂ ਨੇ ਹਾਂ ਦਾ ਨਾਰਾ ਮਾਰਿਆ, ਤੂੰ ਉਹਨਾਂ ਨੂੰ ਵੀ ਮਾੜਾ ਕਹੀ ਜਾਂਦਾ ਯਾਰ। ਤੂੰ ਬੰਦਾ ਕਿ ਪਜਾਮਾ ਗਾ? ਮੁੜ ਕੇ ਤੁਹਾਨੂੰ ਕੋਈ ਬੰਦਾ ਮਾੜਾ ਕਹਿ ਦੇ, ਠੀਕ ਆ, ਉਹਤੇ ਪੱਗ ਬੰਨੀ ਆ, ਤੁਸੀਂ ਸਾਰੀ ਸਿੱਖ ਕਮਿਊਨਿਟੀ ਦੇ ਦਮਾਲਿਆਂ ਵਾਲਿਆਂ ਤੇ ਯਕੀਨ ਨਹੀਂ ਰਹਿ ਗਿਆ, ਐ ਨਹੀਂ ਯਾਰ ਸਾਰਿਆਂ ਨੇ ਉਹ ਤੈਨੂੰ ਇੱਕ ਨੇ ਗਾਲ ਕੱਢਤੀ ਉਹ ਚੱਲ ਤੇਰੇ ਕਹਿਣ ਦੇ ਹਿਸਾਬ ਨਾਲ। ਅੱਛਾ ਤੂੰ ਸਾਰੇ ਦਮਾਲਿਆਂ ਵਾਲੇ ਮਾੜੇ ਬਣਾਤੇ ਆ। ਅਸੀਂ ਮੋਨੇ ਘੋਨੇ ਆ, ਮੰਨਦੇ ਆ, ਪਰ ਬਈ ਤਕਲੀਫ ਹੁੰਦੀ ਆ ਜਦੋਂ ਤੁਸੀਂ ਇਹ ਜਿਹੀਆਂ ਚਪਲਾਂ ਮਾਰਦੇ ਹੋ, ਸਾਰੇ ਸਿੱਖਾਂ ਨੂੰ ਬਦਨਾਮ ਕਰਦੇ, ਪਰ ਸਾਰਿਆਂ ਨੂੰ ਪਤਾ ਤੂੰ ਹੈ ਕੀ ਆ, ਕਿਹਦਾ ਕੁੱਤਾ ਤੂੰ ਕੀ ਆ, ਸਭ ਨੂੰ ਪਤਾ। ਉਹ ਮੇਰੇ ਕੋਲ ਬੋਰੀ ਰੌਂਦਾਂ ਦੀ ਪਈ ਆ, ਮੇਰੇ ਕੋਲ ਤੇਰੇ ਵਰਗੇ ਕੋਲੇ ਨਾ ਹੈਗਾ ਉਹ ਕੁੱਕੜ ਜਿਹੜਾ ਪੜਾਕੇ ਵਾਲਾ ਨੀ ਪਿਸਤੌਲ ਹੁੰਦਾ, ਉਹ ਵੀ ਨਹੀਂ ਹੋਣਾ, ਸਾਲਾ ਬਾਂਦਰ ਨਾ ਹੋਵੇ। ਤੁਸੀਂ ਮਦਦ ਤਾਂ ਕੀ ਕਰਨੀ ਹੈ ਕਿਸੇ ਦੀ, ਜਿਹੜੇ ਕਰਦੇ ਆ ਤੁਸੀਂ ਉਹਨਾਂ ਨੂੰ ਹੀ ਪੈ ਰਹੇ ਹੋ ਯਾਰ। ਸਭ ਤੋਂ ਹਰਾਮੀ ਬੰਦਾ ਹੈਗਾ ਰੇਡੂਏ ਤੇ ਇਹ ਬੰਦਾ ਪੱਡਾ, ਹਿੰਦੀ ਸੱਚੀਆਂ ਸੁਣਾਉਂਦਾ ਤਾਂ ਹੀ ਉਹਦੀ ਤਕਲੀਫ ਲੱਗਦੀ ਹੈ ਇਹਨਾਂ ਨੂੰ। ਭਲਾ ਹਿੰਦੀ ਵੀ ਕੁਛ ਹੋਰ ਹਿਸਾਬ ਦਾ, ਪਰ ਹਿੰਦੀ ਇਹਦੇ ਨਾਲੋਂ ਸੌ ਗੁਣਾ ਚੰਗਾ ਹੈਗਾ।
ਵੀ ਯਾਰ ਪੈਸਾ ਹੀ ਮੇਨ ਰੱਖ ਲਿਆ ਤੁਸੀਂ, ਵਿਊ ਹੀ ਮੇਨ ਵੀ ਵਾ ਚਾਰ ਜਾਣੇ ਦੇਖਣੇ। ਇਹਨਾਂ ਨੂੰ ਤਾਂ ਗਾਲਾਂ ਦਾ ਵੀ ਸਵਾਦ ਪੈ ਗਿਆ ਵੀ ਗਾਲਾਂ ਦੇਣ ਆਊਗਾ ਉਹ ਠੀਕ ਆ, ਨਾਲ ਚਾਰ ਜਾਣੇ ਦੇਖਣ ਵਾਲੇ ਆਉਣਗੇ, ਸਾਡੇ ਵਿਊ ਵਧਣਗੇ। ਆਹ ਕੰਮ ਆ ਇਹਨਾਂ ਦਾ। ਦੋ ਚਾਰ ਇਹਨਾਂ ਨੇ ਚਮਚੇ ਰੱਖਿਆ, ਭਲਾ ਮੇਰੀ ਵੀਡੀਓ ਦੇਖ ਕੇ ਉਹ ਵੀ ਗਾਲਾਂ ਦੇਣ ਆ ਜਾਣਾ। ਆ ਜਾਓ, ਮੇਰਾ ਤਾਂ ਸਾਰਿਆਂ ਨੂੰ ਪਤਾ ਮੈਂ ਕਿੱਥੇ ਰਹਿਣਾ, ਆ ਜਾਓ ਨੇੜੇ ਹੋ ਕੇ ਦੇਖ ਲਿਓ, ਤੁਹਾਨੂੰ ਲੱਗ ਜੂ ਪਤਾ। ਵੀ ਯਾਰ ਜੇ ਕੋਈ ਕੰਮ ਕਰਦਾ ਉਹਨੂੰ ਕਰ ਲੈਣ ਦਿਆ ਕਰੋ ਭਰਾ ਬਣ ਕੇ, ਤੁਹਾਨੂੰ ਚਾਰ ਬੰਦੇ ਸੁਣਦੇ ਆ, ਬਈ ਬੰਦਿਆਂ ਵਾਲਾ ਕੰਮ ਕਰ ਲਿਆ ਕਰੋ। ਐ ਵੀ ਮਿੱਤਰੋ ਫਰੈਸ਼ ਫਰੂਸ਼ ਹੋ ਕੇ ਦੁਬਾਰੇ ਪਾ ਤੇ ਚੱਲ ਸ਼ਾਵਰ ਤੋਂ ਬਾਅਦ ਚੱਲ ਕੇ ਵੀਰ ਭਰਾ ਨੂੰ ਪਾਰਕਿੰਗ ਮਿਲ ਜੂ। ਨਾਲੇ ਇੱਥੇ ਜਿੱਥੋਂ ਆਪਾਂ ਪਿਕਅਪ ਕਰਨੀ ਹੈ ਨਾ, ਉਹਨਾਂ ਦੇ ਵੀ ਪਾਰਕਿੰਗ ਵਾਲਾ ਖੈਰ ਸੀਨ ਵਧੀਆ ਬਣਾਇਆ ਹੋਇਆ ਹੈਗਾ। ਐਵੇਂ ਕਹਦਾ ਮੇਰੇ ਨਾਲ ਟਰੱਕ ਖੜਾ ਸੀ ਇੱਧਰ, ਉਹ ਮੈਨੂੰ ਲੱਗਦਾ ਜਾਂ ਤਾਂ ਕੋਈ ਭੁੱਲ ਗਿਆ ਟਰੱਕ 'ਚ ਤਾਂ ਮੈਨੂੰ ਲੱਗਦਾ ਉਹ ਹੈ ਨਹੀਂਗਾ, ਤੇ ਉਹਦੇ ਫੋਰ ਵੇ ਫਲੈਸ਼ਰ ਆਉਣ ਉਵੇਂ ਹੀ ਛੱਡ ਛੁੱਟ ਗਿਆ ਕੋਈ। ਚਾਰ ਨੌ ਸਾਢੇ ਨੌ ਹੋ ਜਾਣੇ ਆਪਾਂ ਨੂੰ ਉੱਥੇ ਪਹੁੰਚਦੇ ਨੂੰ, ਕੱਲ ਨੂੰ ਹੀ ਤੁਰਿਆ ਜਾਊਗਾ। ਜੇ ਲੋਡ ਦੇਤਾ ਤਾਂ ਗੱਲ ਵੱਖਰੀ ਆ ਵੀ ਟਾਈਮ ਨਾਲ ਕਰਤਾ ਤਾਂ ਨਾ ਟਿਕਿਆ ਗਿਆ ਆਪਣੇ ਤੋਂ।
In five hundred meters, be in the third lane from the left, then turn left on Indiana thirty-seven.
ਅੱਜ ਤਾਂ ਐਵੇਂ ਕਹਿੰਦਾ ਮੈਂ ਆ ਕੇ ਇਹਨਾਂ ਦੇ ਅੰਦਰ ਬਹਿ ਗਿਆ ਉੱਥੇ ਹਨਾ ਪਾਇਲਟ ਤੇ, ਪਹਿਲਾਂ ਵਾਸ਼ਰੂਮ ਸ਼ਰੂ ਜਾ ਕੇ ਆ ਕੇ ਫੇਰ ਉੱਥੇ ਬੈਠਾ ਰਿਹਾ, ਫੋਨ ਫਾਨ ਚਲਾਈ ਗਿਆ, ਤੇ ਫੇਰ ਉੱਥੇ ਹੀ ਮੈਂ ਮੁੜ ਕੇ ਉਹ ਸੱਚ ਸੂਪ ਜਿਹਾ ਪੀਣ ਲੱਗ ਗਿਆ ਨਾ, ਖਾਣ ਲੱਗ ਗਿਆ, ਪੀਣ ਕਿਹੜਾ ਖਾ ਕੇ ਚਾਹ ਕੌਫੀ ਕੂਫੀ ਪੀ ਕੇ ਸ਼ਾਵਰ ਸ਼ੂਵਰ ਲੈ ਕੇ ਤੁਰਿਆ। ਤਾਂ ਟਰੱਕ 'ਚ ਬੈਠਾ ਨਹੀਂ ਜਿੰਨਾ ਟਾਈਮ ਹੀ ਮੈਂ ਇੱਥੇ ਦੋ ਤਿੰਨ ਘੰਟੇ ਲਾਏ ਆ। ਆਹ ਦੇਖੋ, ਆਹ ਟਾਕੋ ਬੈਲ ਵੀ ਹੈਗਾ ਇਹਦੇ ਨਾਲ ਹੀ, ਤੇ ਆਹ ਮੈਕਡੀ ਹੈਗਾ ਮੈਕਡੋਨਲਡ, ਇਹਦੀ ਪਾਰਕਿੰਗ ਵੀ ਆ, ਟਰੱਕ ਵੀ ਲੱਗਦਾ ਮੈਕਡੋਨਲਡ ਦੀ ਪਾਰਕਿੰਗ 'ਚ ਕਾਫੀ ਟਰੱਕ ਲੱਗਦੇ ਆ।
Turn left at the traffic light, then exit right.
ਤੇ ਇਹਦੇ ਨਾਲ ਲਿਖਿਆ ਹੋਇਆ ਵੀ Sleep ਨਹੀਂ ਪਾ ਸਕਦੇ, ਪੇ ਕਰੋ, ਤੇ ਜਨਤਾ ਸੁੱਤੀ ਪਈ ਆ। ਚੱਲ ਚੱਲ ਪਿੱਕੇ ਵਾਲੇ ਬਾਈ ਚੱਲ ਚੱਲ। ਅੱਛਾ ਦੋ ਲਾਈਨਾਂ ਮੁੜਦੀਆਂ ਸੀ।
Take the exit on the right to I four sixty-five East.
ਕੱਲ ਨੂੰ ਨਾਲੇ ਮੁੜਦੇ ਹੋਏ ਜੇ ਟਾਈਮ ਉਹ ਨਾ ਬੰਦ ਹੋਏ ਮੱਖਣੀ ਵਾਲਾ, ਤੇ ਨਾਲੇ ਮੱਖਣੀ ਚੱਕਾਂਗੇ ਉੱਥੋਂ ਕੱਲ ਨੂੰ। ਮੱਖਣੀ ਫੇਰ ਲਾ ਕੇ ਮੈਨੂੰ ਲੱਗਦਾ ਯਾਰ ਮਹੀਨਾ ਵੀ ਨਹੀਂ ਹੋਇਆ ਮੱਖਣੀ ਚੱਕੀ ਨੂੰ ਤਾਂ। ਅਸੀਂ ਇੰਨੀ ਖਾਂਦੇ ਆ, ਤਿੰਨ ਜਾਣੇ ਆ ਅਸੀਂ, ਮੱਖਣੀ ਵਾਲੇ ਵੱਟ ਕੱਢ ਦਿੰਨੇ ਆ।
ਨੇੜੇ ਆ ਕੇ ਹੱਥੇ ਰੀਫਰ ਵੀ ਚਲਾਉਣਾ ਯਾਰ ਆਪਾਂ ਮਾਈਨਸ ਦਸ ਤੇ ਨਾ, ਜਦੋਂ ਦੋ ਸੌ ਕਿਲੋਮੀਟਰ ਰਹਿ ਗਿਆ, ਮੈਂ ਕਿਹਾ ਹੁਣੇ ਜ਼ਰੂਰੀ ਤੇਲ ਫੂਕਣਾਗਾ, ਉੱਥੇ ਜਾ ਕੇ ਚਲਾਉਣੇ ਆ। ਇਹ ਦੋ ਮਿੰਟ ਨਹੀਂ ਹੋਏ ਉੱਥੋਂ ਨਿਕਲੇ ਨੂੰ, ਹਾਈਵੇ ਤੇ ਚੜਿਆ ਨਾ ਚਾਰ ਸੌ ਪੈਂਹਠ ਤੇ, ਤੇ ਰਸ਼ ਆਵਰ ਲੱਗ ਗਿਆ ਨਾਲ ਹੀ। ਦੇਖੋ, ਇਹਦੇ ਨਾਲ ਰਸ਼ ਆਵਰ ਆ ਤੇ ਇਹਦਾ ਸ਼ੀਸ਼ਾ ਖੁੱਲਾ ਹੀ ਪਿਆ। ਜਿਹੜੀਆਂ ਗੱਡੀਆਂ ਨਹੀਂ ਲੱਦੀ ਫਿਰਦੇ ਹੁੰਦੇ, ਆਹ ਦੇਖੋ, ਆਹ ਵਾਲਾ ਇਹ ਖੁੱਲਾ ਹੀ ਲਈ ਫਿਰਦਾ। ਇਹ ਪਤਾ ਨਹੀਂ ਇਹ 'ਚ ਕੀ ਕੀ ਮਿੱਟੀ, ਰੇਤਾ, ਲੂਣ, ਮਿਰਚ, ਮਸਾਲੇ ਆ ਅੰਦਰ ਐਡ ਹੋਣੇ ਆ ਗੱਡੀ ਦੇ। ਆਹ ਲਗਾ ਰਸ਼ ਆਵਰ ਹੀ ਨਹੀਂ ਖੜਾ ਛੱਡ ਰਿਹਾ ਇੱਥੇ ਤਾਂ ਨਾ ਸੱਚੀ ਚਾਰ ਸੌ ਪੈਂਹਠ ਜੇ ਤੇ। ਇਹ ਖੈਰ ਹੈ ਹੀ ਬਾਹਲੇ ਬਿਜੀ ਹਾਈਵੇ ਆ। ਹੁਣ ਬੋਲੂਗਾ ਕੋਈ? ਇਹ ਤਾਂ ਗੋਰਾ ਗਾ, ਇਹ ਕਿਹੜਾ ਪੰਜਾਬੀ ਆ? ਤੇ ਇਹਦੇ ਸ਼ੂ ਪਾਏ ਵੇ ਆ। ਹੁਣ ਦੱਸੋ, ਹੈ ਕਿਸੇ ਕੇ ਪਾਸ ਜਵਾਬ ਇਸ ਗੱਲ ਦਾ? ਇੰਨੀ ਕੁ ਹੇਟ ਫੈਲੀ ਜਾਂਦੀ ਆ ਨਾ, ਇੱਕ ਗੋਰੇ ਨੇ ਸਿਰ ਤੇ ਟਾਵਲ ਬੰਨ ਕੇ ਤੇ ਉੱਪਰ ਲਿਖਿਆ ਹੋਇਆਗਾ, ਮੈਨੂੰ ਲੱਗਦਾ ਵੀ ਮੈਂ ਹਰਜਿੰਦਰ ਆਖਣੀ ਕਿਵੇਂ, ਇਹ ਆਪਣੇ ਉਹ ਭਰਾ ਦਾ ਨਾਂ ਜਿਹੜੇ ਤੋਂ ਹੈਪਨ ਹੋਇਆ ਯੂ ਐਸ ਏ ਚ, ਉਹਦਾ ਨਾਮ ਲਿਖਿਆ ਹੋਇਆ ਬੰਦੇ ਨੇ, ਤੇ ਉਹਦੇ ਥੱਲੇ ਬੰਦਿਆਂ ਨੇ ਨਾ ਇਹ ਫੋਟੋਆਂ ਭੇਜੀਆਂ ਹੋਈਆਂ, ਜਿਵੇਂ ਹੁਣ ਆ ਮੈਂ ਇਹਦੀ ਵੀਡੀਓ ਬਣਾ ਲਈ ਆ ਚੱਪਲਾਂ ਵਾਲੀ, ਵੀ ਤੁਹਾਡੇ ਹੀ ਬੰਦੇ ਸੇਮ ਚੀਜ਼ਾਂ ਕਰਦੇ ਆ ਗੋਰੇ। ਤੇ ਉਹ ਬਾਈ ਉਹ ਵੀਡੀਓ ਤੇ ਇੰਨੀ ਕੁ ਹੇਟ ਆ ਨਾ, ਇੰਨੀ ਕੁ ਹੇਟ, ਮੰਨ ਲਓ ਮੁੜ ਕੇ ਗੋਰਿਆਂ ਨੇ ਉਹ ਆਪਣੇ ਬੰਦਿਆਂ ਦੀਆਂ ਫੋਟੋਆਂ ਨਹੀਂ ਲੱਭੀਆਂ, ਏ ਆਈ ਨਾਲ ਬਣਾ ਬਣਾ ਟਰੱਕ ਦੇ ਉੱਤੇ ਪੱਗ ਰੱਖ ਕੇ ਹਨਾ, ਜਾਂ ਊਂ ਵੀ ਬਹੁਤ ਗੰਦੀ ਤਰ੍ਹਾਂ ਕੰਮ ਚੱਲਿਆ ਪਿਆ ਬਾਈ ਸੋਸ਼ਲ ਮੀਡੀਆ ਤੇ। ਜੇ ਹੋ ਸਕਿਆ ਨਾ ਤਾਂ ਮੈਂ ਤੁਹਾਨੂੰ ਉੱਥੇ ਜਾ ਕੇ ਉਹ ਟਿਕਟੋਕ ਵਾਲੀ ਵੀਡੀਓ ਦਿਖਾਉਣਾਗਾ। ਐਡੀ ਨਫ਼ਰਤ ਫੈਲੀ ਵੀ ਆ। ਤੇ ਹੁਣ ਇਹਦੇ ਚੱਪਲਾਂ ਪਾਈਆਂ ਹੋਈਆਂ, ਇਹਦਾ ਦਊ ਕੋਈ ਜਵਾਬ? ਇਹ ਇਹਨਾਂ ਕੋਲ ਹੈ ਜਵਾਬ ਇਹ ਚੀਜ਼ ਦਾ? ਇਹ ਆਪਣੇ ਬੰਦਿਆਂ ਨੂੰ ਹੀ ਕਹਿਣ ਜਾਣਦੇ ਹੋ ਤੁਸੀਂ। ਮੈਂ ਉਹੀ ਕਹਿਣਾ ਹੁੰਨਾ, ਹਰ ਇੱਕ ਜਾਂ ਕੋਈ ਕਮਿਊਨਿਟੀ ਨਹੀਂ ਮਾੜੀ ਹੁੰਦੀ ਜਾਂ ਕੋਈ ਕੁਛ ਵੀ ਆ, ਵੀ ਸਾਰਾ ਨਹੀਂ ਇੱਕੋ ਜਿਹੇ ਹੁੰਦੇ। ਕਿਸੇ ਹਰ ਇੱਕ ਥਾਂ ਕੋਈ ਨਾ ਕੋਈ ਕੋਈ ਹੁੰਦਾ ਹੀ ਹੁੰਦਾਗਾ, ਕਿਸੇ ਵੀ ਪ੍ਰੋਫੈਸ਼ਨ ਚ, ਕਿਸੇ ਵੀ ਕਾਸੇ ਚ, ਕਾਸੇ 'ਚ ਹੀ ਲਾ ਲਓ ਤੁਸੀਂ ਵੀ ਕੋਈ ਨਾ ਕੋਈ ਹੁੰਦਾ ਹੀ ਆ। ਹਾਂ, ਜਦੋਂ ਜ਼ਿਆਦੇ ਟਰਨ ਟੁਰਨ ਮਾਰਦੇ ਨਾ, ਢਿੱਲੇ ਹੋ ਜਾਂਦੇ ਹੁੰਦੇ ਆ। ਇਹਨੂੰ ਔਨ ਕਰ ਜਾਂਦੇ ਆ ਕਿਉਂਕਿ ਸੈੱਟ ਜਾਂ ਹੋਣ ਤੇ ਸਟਾਰਟ ਹੋਣ ਤੇ ਟਾਈਮ ਲਾਊਗਾ, ਪਰ ਆ ਕੇ ਯਾਰ ਭੁੱਲ ਹੀ ਨਾ ਜਾਈਏ, ਕਰ ਹੀ ਜਾਂਦੇ ਆ ਇਹਨੂੰ ਮਾਈਨਸ ਦਸ ਤੇ। ਨਹੀਂ ਆ ਕੇ ਕਰਦੇ ਆ, ਮੈਨੂੰ ਤਾਂ ਵਾਸ਼ਰੂਮ ਹੀ ਬਾਹਲਾ ਆਈ ਜਾਂਦਾ, ਭੱਜ ਕੇ ਗੇੜਾ ਕੱਢਿਆ ਅੱਗੇ ਅੰਦਰ। Thank you.
Respectez-le, c'est correct de partir, là. Mais commencez à moi à remettre les
ਚੱਕ ਲੋ ਚੱਕ ਲੋ ਨੀ ਮੁੰਡਿਆਰੇ ਤਾਣੀ ਕੌਲਾਂ ਵਾਲੇ ਨੂੰ। ਰੀਵਰ ਚੱਲ ਪਿਆ ਸਾਡਾ ਮਿੱਤਰੋ। ਤੂੰ ਤਾਂ ਫਿਰਦਾ ਸਤੱਤਰ ਤੇ, ਉਦੋਂ ਤਾਂ ਹੀ ਆਜੂ ਥੱਲੇ। ਸਿੱਧਾ ਹੀ ਮਿਹਨਤ ਤੇ ਠੋਕੋ ਇਹਨੂੰ, ਸਿੱਧਾ ਜਾਂਦਾ ਨਾ ਘਟਦਾ। ਓਏ ਇੰਨੇ ਤੇ ਵੀ ਨਹੀਂ ਕਰਨਾ ਸ਼ੇਰਾ। ਸੈੱਟ ਪੁਆਇੰਟ ਹੋ ਗਿਆ। ਹੁਣ ਆਪਾਂ ਲਾਤਾ ਇਹਨੂੰ ਸਟਾਰਟ ਸਟਾਪ ਤੇ, ਵੀ ਉਦੋਂ ਤਾਂ ਹੀ ਆਪੇ ਹੋ ਕੇ ਬੰਦ ਹੋ ਜਾਊਗਾ। ਆਪਾਂ ਤੇਲ ਕਾਹਨੂੰ ਬਚਾਉਣਾ। ਤੇ ਤੁਸੀਂ ਦੇਖੋ ਵਿਊ, ਮੀਂਹ ਪਿਆ ਹੋਇਆ ਤੇ ਥੋੜੇ ਥੋੜੇ ਬੱਦਲ ਆ। ਕਿਉਂ ਬਾਣੀ ਵਾਲੀ ਹੈ ਨਾ ਬਾਹਰ। ਐਤਕੀ ਆਪਾਂ ਟਾਵਲ ਚੇਂਜ ਕਰਤਾ, ਰੈੱਡ ਲਿਆਂਦਾ। ਉਹਦਾ ਕਾਰਨ ਆ ਕਿਉਂਕਿ ਲਵ ਤੇ ਆਪਾਂ ਜ਼ਿਆਦਾ ਸ਼ਾਵਰ ਵਗੈਰਾ ਲੈਂਦੇ ਆ, ਤੇ ਲਵ ਦੇ ਟਾਵਲ ਹੈਗੇ ਬਲੂ ਆਪਣੇ ਵਾਲੇ ਨਾਲ ਦੇ। ਤੇ ਮੈਂ ਕਿਹਾ ਭਰਾ ਨੂੰ ਵਹਿਮ ਨਾ ਹੋ ਜੇ ਵੀ ਆਪਾਂ ਖਣੀ ਉੱਥੋਂ ਹੀ ਚੋਰੀ ਕੀਤਾ, ਕਿਉਂਕਿ ਉਹ ਆਪਣੇ ਖੂਨ 'ਚ ਨਹੀਂ ਹੈਗਾ ਵੀ ਉਹਨਾਂ ਦਾ ਟਾਵਲ ਚੋਰੀ ਕਰਕੇ। ਤਾਂ ਕਰਕੇ ਆਪਾਂ ਚੇਂਜ ਕਰਤਾ, ਰੈੱਡ ਲਿਆਂਦਾ। ਮੀਂਹ ਫੁੱਲ ਪਈ ਜਾਂਦਾ ਹਨਾ, ਤੇ ਆਹ ਦੇਖੋ ਸ਼ੀਸ਼ੇ ਤੇ ਬੂੰਦ ਵੀ ਨਹੀਂ ਖੜਦੀ, ਉਹ ਰੇਨੈਕਸ ਮਾਰੀ ਕਰਕੇ ਲੈ ਕੇ ਭੱਜਿਆ ਫਿਰਦਾ। ਤੇ ਜਿਹੜਾ ਮੌਕੇ ਤੇ ਨਹੀਂ ਪਾਣੀ ਖੜਦਾ ਵੀ ਆਪਾਂ ਨੂੰ ਪ੍ਰੋਪਰ ਬੈਕ ਸਾਈਡ ਦੀਂਦਾ ਸ਼ੀਸ਼ੇ ਵਿੱਚ ਦੀ, ਕਿਉਂਕਿ ਉਹ ਸ਼ੀਸ਼ਿਆਂ ਤੇ ਮਾਰੇ ਵੀ ਆ। ਤੇ ਹੋਰ ਇਹਦਾ ਕੀ ਫਾਇਦਾ ਹੁੰਦਾ, ਮੁੜ ਕੇ ਦਾਗ ਵੀ ਨਹੀਂ ਪੈਂਦੇ। ਆ ਦੇਖਿਓ ਲੈ ਕੇ ਭੱਜਿਆ ਫਿਰਦਾ ਲੈ। ਪਰ ਮੀਂਹ ਬਹੁਤ ਤੇਜ਼ ਆ ਬਾਈ। ਇੱਥੇ ਦਾ ਹਰ ਜੋ ਪੰਜਾਬ ਚ ਪਰਮਾਤਮਾ ਭਲੀ ਕਰੇ ਯਾਰ, ਬਹੁਤ ਨੁਕਸਾਨ ਹੋ ਗਿਆ ਤੇ ਹੋਈ ਜਾਂਦਾ। ਦੁਬਾਰੇ ਫੇਰ ਕਹੀ ਜਾਂਦੇ ਆ ਕਿ ਪਾਣੀ ਵਧੀ ਜਾਂਦਾ ਗਾ ਉਧਰੋਂ। ਬਾਹਲਾ ਜ਼ਿਆਦੇ ਤੇਜ਼ ਹੋ ਗਿਆ ਮੀਂਹ ਬਾਬੇ, ਦੇਖਿਆ ਨਾਲੇ ਵਾਈਪਰ ਛੱਡੇ ਵੇ ਆ, ਸਾਫ਼ ਹੀ ਨਹੀਂ ਹੋਣ ਦਿੰਦਾ। ਖਤਰਨਾਕ ਵਾਲਾ ਮੀਂਹ ਪੈ ਰਿਹਾ, ਖਤਰਨਾਕ ਵਾਲਾ।
ਪਹੁੰਚ ਗਏ ਇੱਥੇ। ਇਹਨਾਂ ਦੇ ਨਾ ਉਹ ਸਾਹਮਣੇ ਉਹ ਲਿਖਿਆ ਨਾ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ, "All driver must check in." ਇੱਥੇ ਆ ਨੰਬਰ ਇਹਨਾਂ ਦੇ ਤੇ ਟੈਕਸਟ ਮੈਸੇਜ ਭੇਜਣਾ ਹੈਲੋ ਦਾ, ਠੀਕ ਹੈ? ਇੱਥੇ ਆ ਕੇ ਤੇ ਇਹ ਉਧਰੋਂ ਆਪਾਂ ਨੂੰ ਭੇਜ ਦਿੰਦੇ ਆ ਵੀ ਆਹ ਚੀਜ਼ਾਂ ਭੇਜੋ, ਵੀ ਮੰਨ ਲਓ ਮੁੜ ਕੇ ਇਹਨਾਂ ਨੂੰ ਭੇਜਣਾ ਹੁੰਦਾ ਜਦੋਂ ਇਹਨਾਂ ਦਾ ਦੁਬਾਰੇ ਮੈਸੇਜ ਆ ਜਾਂਦਾ, ਪਿਕਅਪ ਨੰਬਰ, ਡਿਲੀਵਰੀ ਨੰਬਰ ਤੇ ਰੀਫਰ ਟੈਂਪਰੇਚਰ ਹਨਾ, ਤੇ ਉਹਦਾ ਨਾਮ, ਤੇ ਫਿਰ ਇਹ ਮੈਸੇਜ ਕਰਕੇ ਦੱਸਣਗੇ। ਇੱਥੋਂ ਹੀ ਦੱਸ ਦਿੰਦੇ ਹੁੰਦੇ ਆ ਜੇ ਤਾਂ ਰੈਡੀ ਹੋਵੇ, ਡੌਕ ਨੰਬਰ ਵਗੈਰਾ। ਤੇ ਫਿਰ ਗਾਂਹ ਜਾ ਕੇ ਸਿਕਿਉਰਿਟੀ ਵਾਲੇ ਬੈਠੇ ਆ ਤੇ ਉਹਨਾਂ ਕੋਲੇ ਜਾ ਕੇ ਉਹ ਬਾਅਦ ਟ੍ਰੇਲਰ ਦੇਖਦਾ ਹੁੰਦਾ ਵੀ ਕਲੀਨ ਆ ਤੇ ਮਾਈਨਸ ਤੇ ਟੈਂਪਰੇਚਰ ਲੱਗਿਆ ਜਿੰਨੇ ਤੇ ਇਹਨਾਂ ਨੇ ਕਿਹਾ ਵੀ ਪ੍ਰੀ ਕੂਲ ਆ, ਕਿਉਂਕਿ ਮੈਂ ਪ੍ਰੀ ਕੂਲ ਦਾ ਮੈਸੇਜ ਕੀਤਾ। ਹੁਣ ਮੈਸੇਜ ਇਹਨਾਂ ਨੂੰ ਆਪਾਂ ਭੇਜਤਾ, ਪਹਿਲਾਂ ਦਾ ਇਹਨਾਂ ਦਾ ਆ ਗਿਆ ਸੀ, ਉਹਦਾ ਰਿਪਲਾਈ ਕਰਤਾ। ਹੁਣ ਵੇਟ ਕਰਦੇ ਆ, ਕਿਉਂਕਿ ਪੂਰੇ ਛੱਬੀ ਘੰਟੇ ਪਹਿਲਾਂ ਆਇਆ ਮੈਂ, ਵੀ ਛੱਬੀ ਘੰਟਿਆਂ ਨੂੰ ਪਿਕਅਪ ਕੱਲ੍ਹ ਨੂੰ ਰਾਤ ਨੂੰ ਦਸ ਵਜੇ ਆ। ਦੇ ਦੇਣ ਤਾਂ ਚੰਗੀ ਗੱਲ ਆ। ਬਾ ਫਾਇਦਾ ਵੀ ਇਹਨਾਂ ਦੇ ਇੱਥੇ ਆ ਪਾਰਕਿੰਗ ਆ। ਮੇਰੇ ਇੱਧਰ ਵੀ ਟਰੱਕ ਖੜੇ ਆ ਤੇ ਇੱਧਰ ਵੀ ਖੜੇ ਆ, ਵੀ ਇੱਥੇ ਆ ਕੇ ਖੜਨ ਨੂੰ ਥਾਂ ਹੈਗੀ ਆ। ਵੇਟ ਕਰਦੇ ਆ, ਚਲੋ ਕੀ ਕਹਿੰਦੇ ਆ। ਉਹਨੇ ਬਹਿਨੇ ਇੱਥੇ। ਬੁੱਕ ਆਪਾਂ ਕੇਰਾਂ ਆਫ 'ਚ ਹੀ ਪਾਤੀ ਆ। ਮੈਂ ਕਿਹਾ ਵੀ ਹਜੇ ਇਹ ਦੱਸਦੇ ਆ ਕੀ ਕਰਨਾ, ਫੇਰ ਹੀ ਅੱਗੇ ਦਾ ਡਿਸੀਜਨ ਲਵਾਂਗੇ। ਪਹਿਲਾਂ ਕੋਈ ਪਲੈਨਿੰਗ ਨਹੀਂ ਬਣਾਉਣੀ, ਮੁੜ ਕੇ ਪਲੈਨਿੰਗ ਬਣੀ ਬਣਾਈ ਰਹਿ ਜਾਂਦੀ ਹੈ ਯਾਰ। ਤਾਂ ਕਰਕੇ ਕੋਈ ਪਲੈਨਿੰਗ ਨਹੀਂ ਕੀ ਕਰਨਾ ਕੇਰਾਂ ਸਟੇ। ਉਹੀ ਕੰਮ ਹੋਇਆ, ਕਹਿੰਦੇ ਜਿਹਦਾ ਡਰ ਸੀ ਬਾਬਿਓ। ਹੁਣ ਮੈਨੂੰ ਇਹਨਾਂ ਦੀ ਕਾਲ ਆਈ ਸੀ ਅੰਦਰੋਂ ਆ ਗ੍ਰੈਂਡ ਰੈਪਿਡ ਵਾਲਿਆਂ ਦੀ, ਕਹਿੰਦੇ ਤੂੰ ਚੈੱਕ ਇਨ ਕੀਤਾ ਗਾ? ਮੈਂ ਕਿਹਾ ਹਾਂ। ਮੈਂ ਕਹਿੰਦਾ ਟੂ ਅਰਲੀ ਆ ਤੇ ਤੇਰੀ ਤਾਂ ਅਪਾਇੰਟਮੈਂਟ ਮੈਂ ਕੱਲ ਦੀ ਕਹਿੰਦਾ ਸੀ, ਪਰਸੋਂ ਮਾਰਨਿੰਗ ਦੀ ਆ ਦੋ ਵਜੇ ਦੀ, ਤੇ ਕਹਿੰਦੇ ਟੂ ਅਰਲੀ ਆ। ਮੈਂ ਕਿਹਾ ਵੀ ਹੋ ਨਹੀਂ ਸਕਦਾ ਰੈਡੀ? ਕਹਿੰਦੇ ਵੀ ਨਹੀਂ, ਇਹਨਾਂ ਕੋਲ ਮਿਲਾ ਕੋਈ ਕਸਟਮਰ ਇਨਵਾਇਸ ਵਗੈਰਾ ਹੈ ਨਹੀਂ। ਤੇ ਮੈਂ ਕਿਹਾ ਵੀ ਮੈਂ ਬੜੀ ਵੀ ਇੱਥੇ ਸਟੇ ਕਰਦਾ, ਵੀ ਸਲੀਪ ਪਾ ਲੈਣਾ, ਤੇ ਤੂੰ ਜਦੋਂ ਵੀ ਲੋਡ ਰੈਡੀ ਹੁੰਦਾ ਵੀ ਇਨਵਾਇਸ ਵਗੈਰਾ ਮੈਨੂੰ ਕੋਈ ਐਨੀ ਟਾਈਮ ਕਾਲ ਕਰ ਸਕਦੇ ਹੋ। ਤੇ ਕਹਿੰਦਾ ਤੂੰ ਸਟੇ ਕਰੇਗਾ? ਮੈਂ ਕਿਹਾ, ਮੈਂ ਉਹਨੂੰ ਕਹਤਾ, ਮੈਂ ਕਿਹਾ ਮੇਰੇ ਕੋਲ ਘੰਟੇ ਹੈ ਨਹੀਂ, ਆਵਰ ਹੈ ਨਹੀਂ, ਮੈਂ ਕਿਹਾ ਮੇਰੇ ਕੋਲੇ। ਕਹਿੰਦਾ ਓਕੇ ਚੱਲ। ਤੇ ਹੁਣ ਸੁਬਾਹ ਤੇ ਗੱਲ ਜਾਊ, ਕਿਉਂਕਿ ਹੁਣ ਤਾਂ ਹੱਲ ਵੀ ਨਹੀਂ ਕੋਈ। ਬਾਰਡਰ ਤਾਂ ਇੱਥੋਂ ਸਾਰਾ ਦੋ ਢਾਈ ਸੌ ਹੀ ਹੈਗਾ ਵਿੰਡਸਰ ਜਾਂ ਸਰਨੀ ਵਾਲਾ ਨੇੜੇ ਹੀ ਹੈਗੇ ਇਹ। ਫਿਰ ਜਾਂ ਇਹ ਹੋਊਗਾ ਜੇ ਉਹਨਾਂ ਨੇ ਜਵਾਬ ਦੇ ਤਾਂ ਮੈਨੂੰ ਪਤਾ ਕੱਲ ਨੂੰ ਕਹਿਣਗੇ ਐਮਟੀ ਉਧਰ ਨੂੰ ਜਾ ਵੜਾ। ਇਦੋਂ ਚੰਗਾ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਵੇਟ ਕਰਦਾ ਸੁਬਾਹ ਤਾਈਂ। ਤੇ ਮੇਰਾ ਇਰਾਦਾ ਹੈਗਾ ਹੁਣ ਇੱਥੇ ਪਾਉਣੇ ਆਪਾਂ ਸਲੀਪ, ਤੇ ਸੁਬਾਹ ਇਹਨਾਂ ਕੋਲ ਨਾ ਮੈਂ ਚੈੱਕ ਆ ਅੰਦਰ ਜਾ ਕੇ ਤੁਰ ਕੇ ਹਨਾ, ਨਾਲੇ ਤਾਂ ਵਾਸ਼ਰੂਮ ਜਾ ਆਵਾਂਗੇ ਤੇ ਨਾਲੇ ਉਦੋਂ ਇੱਕ ਵਾਰੀ ਪੁੱਛ ਕੇ ਆਉਂਗਾ ਵੀ ਜਾਂ ਇਨਵਾਇਸ ਤੋਂ ਬਿਨਾਂ ਲੋਡ ਦੇ ਦਿਓ, ਵੀ ਹਜੇ ਬਾਰਡਰ ਤੇ ਵੀ ਲੱਗ ਜਾਣਾ ਡੇਢ ਦਿਨ ਵਾਂਗੂ ਜਾਣ ਨੂੰ ਵੀ ਵਾਪਸ, ਤੇ ਵੀ ਉਦੋਂ ਨੂੰ ਆ ਗਈ ਤਾਂ ਕਲੀਅਰ ਹੋ ਹੀ ਜਾਊ। ਬਾਕੀ ਹੁਣ ਮੈਂ ਕਿਹਾ ਡਿਸਪੈਚ ਨੂੰ, ਮੈਂ ਕਿਹਾ ਪੁੱਛ ਕੇ ਦੇਖ ਲਓ ਜੇ ਇਹ ਕੰਮ ਕਰਦੇ ਆ, ਤਾਂ ਉਹ ਕਹਿੰਦੇ ਪੁੱਛਦੇ ਆ। ਬੁੱਕ ਆਪਾਂ ਪਾਤੀ ਆ ਸਲੀਪ 'ਚ। ਮੈਂ ਕਿਹਾ ਵੀ ਰੈਸਟ ਕਰਦੇ ਆ ਹੁਣ, ਹੋਰ ਕੀ। ਹਜੇ ਤਾਂ ਸਾਰੇ ਨੌ ਹੀ ਵੱਜੇ ਆ, ਮੈਨੂੰ ਲੱਗਦਾ ਵਿਨੀਪੈਗ ਦੇ ਤਾਂ ਅੱਠ ਹੀ ਵੱਜੇ ਹੋਣਗੇ।
ਐਂ ਕਈ ਵਾਰੀ ਖੱਜਲ ਖਵਾਰੀ ਹੋ ਜਾਂਦੀ ਆ। ਗੇੜੇ 'ਚ ਸਾਰੀ ਖੱਜਲ ਖਵਾਰੀ ਹੋਈ ਆ, ਉਹ ਤੋਂ ਬਿਨਾਂ ਕੋਈ ਨਹੀਂ, ਕਿਉਂਕਿ ਕੱਲ ਸ਼ਾਮ ਨੂੰ ਡਿਲੀਵਰੀ ਹੋਣੀ ਸੀ ਨਾ ਜਿਹੜੀ, ਤੇ ਸਾਰਾ ਸੱਤ ਸੌ ਚਲਾਇਆ ਸੀ, ਉਹ ਨਹੀਂ ਹੋਈ, ਉਹ ਅੱਜ ਸੁਬਾਹ ਹੋਈ। ਫਿਰ ਲੋਡ ਦਾ ਚੱਕਰ ਚੱਲ ਗਿਆ ਨਾ। ਜੇ ਕਿਤੇ ਕੱਲ ਡਿਲੀਵਰੀ ਹੋ ਜਾਂਦੀ ਤੇ ਕੱਲ ਦਾ ਲੋਡ ਸੀਗਾ ਰਾਤ ਦਾ ਉੱਥੋਂ, ਉਹ ਫਿਰ ਤਾਂ ਹੀ ਨਹੀਂ ਚੱਕਿਆ ਜਦੋਂ ਡਿਲੀਵਰੀ ਨਹੀਂ ਹੋਈ। ਵੀ ਇਹ ਗੇੜੇ 'ਚ ਮੈਂ ਦੇਖਿਆ, ਜਦੋਂ ਇੱਕ ਵਾਰੀ ਖੱਜਲ ਖਰਾਬੀ ਜਿਹੀ ਹੋਣ ਲੱਗ ਜੇ ਨਾ, ਉਹ ਸਾਰਾ ਗੇੜਾ ਹੀ ਜਾਂਦਾ ਗਾ। ਚੱਲ ਜੋ ਵੀ ਆ, ਐਵੇਂ ਥੋੜਾ ਕਹਿੰਦੇ ਆ ਵੀ ਵੀਰੇ ਟਰੱਕਿੰਗ ਆ ਪੇਸ਼ੈਂਸ ਵਾਲਾ ਧੰਦਾ, ਵੇਟ ਕਰਦੇ ਆ, ਹੋਰ ਕੀ ਆ। ਤੇ ਤੁਸੀਂ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਕੀਤਾ ਨਹੀਂ ਹਜੇ ਵੀ। ਤੇ ਇੱਕ ਨਾ ਜਿਹੜਾ ਨੇ ਕੀਤਾ, ਨਾਲ ਦੀ ਨਾਲ ਬੈਲ ਆਈਕਨ ਲਾਜ਼ਮੀ ਨੱਪ ਦਿਆ ਕਰੋ, ਫਿਰ ਵੀਡੀਓ ਦਾ ਨਾ ਮੈਸੇਜ ਆ ਜਾਂਦਾ ਤੁਹਾਡੇ ਕੋਲੇ, ਨਾਲ ਦੀ ਨਾਲ ਘੰਟੀ ਜੀ ਪ੍ਰੈਸ ਕਰ ਦਿਆ ਕਰੋ। ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੇ ਕਮੈਂਟ ਕਰਨਾ ਤਾਂ ਭੁੱਲਣਾ ਹੀ ਨਹੀਂ। ਕਮੈਂਟ ਕਰਕੇ ਆਪਦੀ ਰਾਏ ਜ਼ਰੂਰ ਦਿਆ ਕਰੋ, ਵਧੀਆ ਲੱਗਦਾਗਾ। ਮੇਰਾ ਜੋ ਟਾਈਮ ਲੱਗਦਾ ਹੁੰਦਾ ਮੈਂ ਰਿਪਲਾਈ ਕਰ ਦਿੰਦਾ ਹੁੰਦਾ। ਪਹਿਲੀ ਗੱਲ ਤੁਹਾਡਾ ਮੈਂ ਵੀਡੀਓ 'ਚ ਵੀ ਰਿਪਲਾਈ ਕਰ ਦਿੰਦਾ ਹੁੰਦਾ, ਕੋਈ ਉੱਦਾਂ ਦਾ ਕਮੈਂਟ ਹੋਵੇ ਤਾਂ, ਜਿਹੜਾ ਉੱਥੇ ਨਹੀਂ ਲੋਟ ਆਉਂਦਾ ਹੁੰਦਾ। ਓਕੇ ਜੀ, ਲਵ you ਆ ਸਾਰਿਆਂ ਨੂੰ, ਮਿਲਦੇ ਆ ਫੇਰ।